ਲਓ ਜੀ, ਆਪਾਂ ਲੱਗੇ ਆ ਈਸਬਗੋਲ ਦਾ ਛਿਲਕਾ ਬਣਾਉਣ ਤੇ ਉਹਦੇ ਲਈ ਲੈ ਲਿਆ ਆਪਾਂ ਇੱਕ ਕੱਪ ਦੁੱਧ ਤੇ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਇਹਦੇ ਵਿੱਚ ਪਾਵਾਂਗੇ ਆ ਚੀਨੀ ਆ ਚੀਨੀ ਤੇ ਦੋ ਚਮਚ ਪਾਵਾਂਗੇ ਆ। ਇਹ ਪੰਸਾਰੀ ਦੀ ਕਿਸੇ ਵੀ ਦੁਕਾਨ ਤੋਂ ਜਾਂ ਆਮ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਵੀ ਨਾ ਇਹ ਮਿਲ ਜਾਂਦਾ। ਤੇ ਇਹ ਹੁੰਦਾ ਜਿਵੇਂ ਅੱਜ ਕੱਲ੍ਹ ਮੌਸਮ ਬੜਾ ਖਰਾਬ ਆ ਤੇ ਹਰ ਇੱਕ ਦਾ ਪੇਟ ਖਰਾਬ ਜਿਹਾ ਰਹਿੰਦਾ ਨਾ ਮੌਸਮ ਖਰਾਬ ਹੋਣ ਕਰਕੇ, ਤੇ ਉਹਦੇ ਲਈ ਆਪਾਂ ਬਣਾਉਣਾ। ਤੇ ਇਹ ਦੋ ਚਮਚੇ ਆਪਾਂ ਪਾਵਾਂਗੇ ਵਿੱਚ ਆਹ ਵਾਲਾ ਈਸਬਗੋਲ ਦਾ ਛਿਲਕਾ। ਤੇ ਇਹਨੂੰ ਜਦੋਂ ਉਬਾਲਾ ਆ ਜਾਏਗਾ ਤੇ ਫਿਰ ਆਪਾਂ ਉਬਾਲੇ ਤੋਂ, ਚੀਨੀ ਤਾਂ ਆਪਾਂ ਉਬਾਲੇ ਤੋਂ ਪਹਿਲਾਂ ਪਾ ਸਕਦੇ ਹਾਂ, ਤੇ ਇਹ ਵਾਲਾ ਆਪਾਂ ਪਾਉਣਾ ਹੈ ਦੋ ਚਮਚ। ਜਿਵੇਂ ਇਸ ਤਰ੍ਹਾਂ ਦਾ ਹੁੰਦਾ, ਦੋ ਤਿੰਨ ਵਾਰੀ ਪਹਿਲਾਂ ਬਣਾ ਲਿਆ। ਦੁੱਧ ਗਰਮ ਹੋ ਜਾਵੇ ਜਦੋਂ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਵਿੱਚ ਮਿਕਸ ਕਰਾਂਗੇ ਤੇ ਇਹਦੇ ਨਾਲ ਪੇਟ ਤੁਹਾਡਾ ਬਿਲਕੁਲ ਸਾਫ਼ ਹੋ ਜਾਏਗਾ। ਕੋਈ ਵੀ ਹੋਰ ਵੀ ਪ੍ਰੋਬਲਮ ਹੋਈ ਨਾ, ਉਹ ਵੀ ਠੀਕ ਹੋ ਜਾਏਗੀ। ਇਹ ਬਹੁਤ ਹੀ ਵਧੀਆ ਤੇ ਸਸਤੀ ਜਿਹੀ ਚੀਜ਼ ਆ ਤੇ ਜਿਹਦੇ ਨਾਲ ਮਤਲਬ ਆਪਾਂ ਨੂੰ ਫਾਇਦਾ ਬਹੁਤ ਹੁੰਦਾ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਅੱਜ ਨਾ ਮੈਂ ਬਣਾਉਣ ਲੱਗੀ ਸੀ ਤੇ ਮੈਂ ਕਿਹਾ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰ ਦਈਏ। ਲਓ ਜੀ, ਇਹ ਆਪਣਾ ਦੁੱਧ ਗਰਮ ਕਰਕੇ ਇਹਨੂੰ ਆਪਾਂ ਦੁਬਾਰਾ ਥੋੜ੍ਹਾ ਜਿਹਾ ਬਾਅਦ 'ਚ ਠੰਡਾ ਕੀਤਾ ਆ ਤੇ ਹੁਣ ਇਹਦੇ 'ਚ ਆਪਾਂ ਨਾ ਇਹ ਇਸ ਤਰ੍ਹਾਂ ਦੋ ਚਮਚੇ ਪਾ ਦਾਂਗੇ। ਬਸ ਇੰਨਾ ਹੀ ਪਾਉਣਾ ਇਹਦੇ 'ਚ ਆਪਾਂ। ਇਹ ਅਸਲ ਵਿੱਚ ਤਾਂ ਮੈਂ ਵੈਸੇ ਬਣਾਇਆ ਬੱਚਿਆਂ ਵਾਸਤੇ, ਬੱਚੇ ਨਾ ਜਿਵੇਂ ਲੇਜ ਵਗੈਰਾ ਖਾਂਦੇ ਨੇ, ਇਹ ਥੋੜ੍ਹੀ ਦੇਰ ਪਿਆ ਰਹੇਗਾ ਨਾ ਤੇ ਇਹਨੇ ਫੁੱਲ ਜਾਣਾ ਤੇ ਬੱਚਿਆਂ ਨੂੰ ਕਬਜ਼ ਹੋ ਜਾਂਦੀ ਆ। ਬੱਚੇ ਲੇਜ਼ ਕੁਰਕੁਰੇ ਖਾਣੋਂ ਨਹੀਂ ਹਟਦੇ, ਜਿੰਨਾ ਮਰਜ਼ੀ ਇਹਨਾਂ ਨੂੰ ਰੋਕੀ ਜਾਈਏ ਨਾ ਨਹੀਂ ਹਟਦੇ, ਜਿੱਦ ਕਰਨ ਲੱਗ ਜਾਂਦੇ ਨੇ, ਬੜੀ ਜਿੱਦ ਕਰਦੇ ਨੇ ਜੇ ਨਹੀਂ ਲੈ ਮਤਲਬ ਲੈ ਕੇ ਦਈ ਦੀ ਚੀਜ਼। ਆ ਦੇਖੋ, ਹੌਲੀ ਹੌਲੀ ਫੁੱਲ ਰਿਹਾ ਨਾ ਇਹ, ਤੇ ਇਹ ਐਨ ਵਧੀਆ ਫੁੱਲ ਜੇਗਾ ਇਹਦੇ ਵਿੱਚ। ਇਹ ਹੋਰ ਦੋ ਚਾਰ ਮਿੰਟ ਫਤਿਹ ਹੁਣੀ ਬਾਹਰ ਗਏ ਹੋਏ ਆ ਤੇ ਆਣ ਕੇ ਖਾਣਗੇ। ਤੇ ਇਸ ਤਰ੍ਹਾਂ ਬਣਾ ਕੇ ਤਾਂ ਆਪਦੇ ਬੱਚਿਆਂ ਨੂੰ ਜ਼ਰੂਰ ਦਿਓ ਤਾਂ ਜੋ ਬੱਚਿਆਂ ਦੀ ਸਿਹਤ ਵਧੀਆ ਰਹੇ ਤੇ ਕਬਜ਼ ਤੋਂ ਛੁਟਕਾਰਾ ਮਿਲਿਆ ਰਹੇ। ਇਹ ਬਹੁਤ ਜ਼ਰੂਰੀ ਆ। ਲਓ ਜੀ, ਹੁਣ ਆਪਾਂ ਲੱਗੇ ਆ ਇਹਨੂੰ ਕੱਪਾਂ 'ਚ ਪਾਉਣ ਤੇ ਆਹ ਦੇਖੋ, ਬਿਲਕੁਲ ਤਿਆਰ ਹੋ ਗਈ ਨਾ। ਦੋ ਕੁ ਮਿੰਟ ਪਈ ਰਹੀ ਤੇ ਬਿਲਕੁਲ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਇੱਦਾਂ ਕੱਪ ਵਿੱਚ ਸਰਵ ਕਰ ਲਾਂਗੇ। ਤੇ ਤੁਸੀਂ ਸਾਰੇ ਜਣੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਹ ਦੇਖੋ, ਇਸ ਤਰ੍ਹਾਂ ਦਾ ਬਣਿਆ ਇਹ।
ਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈ ਤੇ ਤੁਸੀਂ ਇਹਨੂੰ ਜ਼ਰੂਰ ਹੀ ਬਣਾ ਕੇ ਬੱਚਿਆਂ ਨੂੰ ਵੀ ਦਿਓ ਤੇ ਆਪ ਵੀ ਪੀਓ, ਬਜ਼ੁਰਗਾਂ ਨੂੰ ਵੀ ਦਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਧੰਨਵਾਦ ਜੀ।